ਜਾਂਦੇ, ਪਿੰਡ ਦੇ ਲੋਕਾਂ ਦਾ ਸਹਿਯੋਗ ਕਿਹੋ ਜਿਹਾ ਮਿਲਦਾ?
ਪਿੰਡ ਦੇ ਲੋਕਾਂ ਦਾ ਤਾਂ ਸਹਿਯੋਗ ਜੀ ਹੁਣ ਵਿੱਚ ਮਿਲਦਾ ਵੀ ਹੈਗਾ ਤੇ ਬਸ ਇਹ ਚੀਜ਼ ਨੂੰ ਜਦੋਂ ਚੀਜ਼ ਬਣ ਗਈ ਇਹ ਉਦੋਂ ਮਿਲੂਗਾ ਜ਼ਿਆਦਾ ਤਾਂ, ਤੇ ਊਂ ਤਾਂ ਵੀ ਹਜੇ ਘੱਟ ਹੀ ਲੋਕ ਉਹ ਕਰਦੇ ਆ ਜੀ। ਜਦੋਂ ਚੀਜ਼ ਤਿਆਰ ਹੋ ਜੇ ਫੇਰ ਲੋਕ ਆਉਂਦੇ ਹੈਗੇ ਵੀ ਪੈਸਾ ਆਉਣ ਲੱਗ ਗਿਆ ਜਾਂ ਕਿਸੇ ਪਾਸੋਂ ਹਨਾ, ਇਹ ਚੀਜ਼ ਨਾ ਹੁੰਦੇ ਆ।
ਜਿਵੇਂ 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 ਆਪਾਂ ਕਹਿ ਲਈਏ ਵੀ ਗੱਡੀ ਨੂੰ ਧੱਕਾ ਲਾਉਣ ਵਾਲੇ ਬਹੁਤ ਘੱਟ ਮਿਲਦੇ ਆ, ਜਦੋਂ ਗੱਡੀ ਸਟਾਰਟ ਹੋ ਜੇ ਫਿਰ ਚੜ੍ਹਨ ਵਾਲੇ
ਹਾਂ, ਚੜ੍ਹਨ ਵਾਲੇ ਤਾਂ ਬਹੁਤ ਮਿਲਦੇ ਆ ਨਾ ਜੀ, ਧੱਕਾ ਲਾਉਣ ਵਾਲੇ ਘੱਟ ਮਿਲਦੇ ਹੈਗੇ।
ਜੇ ਆਪਾਂ ਗੱਲ ਕਰੀਏ ਵੀ ਬਠਿੰਡੇ ਤੋਂ ਜਾਂ ਆਪਾਂ ਤਲਵੰਡੀ ਸਾਬੋ ਤੋਂ, ਰਾਮਾ ਮੰਡੀ ਤੋਂ ਇਹ ਗਿਆਨਾ ਪਿੰਡ ਆਉਣਾ ਹੋਵੇ, ਕਿਹੜੇ ਦਾ ਕਿੰਨੇ ਕਿਲੋਮੀਟਰ ਪੈਂਦਾ ਤੇ ਕਿੱਧਰ ਦੀ ਰਸਤਾ ਹੈਗਾ ਇਹਦਾ?
ਇਹ ਜੀ ਆਪਣਾ ਤਿੰਨੇ ਮੰਡੀਆਂ, ਕਾਲਿਆਂਵਾਲੀ, ਰਾਮਾ ਤੇ ਤਲਵੰਡੀ ਸਾਬੋ। ਤਲਵੰਡੀ ਸਾਬੋ ਥੋੜੀ ਜੀ ਇਹ ਮੰਡੀਆਂ ਨਾਲੋਂ ਵੀ 2 ਕੁ ਕਿਲੋਮੀਟਰ ਦਾ ਫਰਕ ਆ ਵੀ ਦੂਰ ਪੈਂਦੀ ਹੈਗੀ, ਤੇ ਨਹੀਂ 12 14 12 30 ਹੈ, ਸਹੀ ਹੈ।
ਜੀ ਜੀ।
ਗਊ ਸੇਵਕ ਮੰਨ ਕੇ ਜੀ ਘੱਟ ਬਹੁਤ ਜ਼ਿਆਦਾ ਗੇ, ਤੇ ਵੀ ਰਾਹ ਦੇ ਵਿੱਚ ਜੇ ਕੋਈ ਲੰਗਰ ਲਾ ਕੇ ਲੋਕਾਂ ਨੂੰ ਰੋਟੀ ਪਾਣੀ ਖਵਾਉਂਦੇ ਹੈਗੇ ਤੇ ਉਹਦੇ ਵਿੱਚ ਹੱਥ ਦੇ ਦੇ ਰੋਕਦੇ ਆ ਉਹਨਾਂ ਨੂੰ, ਤੇ ਉਹ ਖਾਂਦੇ ਨੀ ਗੇ, ਤੇ ਗਊਆਂ ਕੰਨੀ ਲੋਕ ਝਾਕਦੇ ਨੀ ਗੇ। ਇੱਥੇ ਜੀ ਹੁਣ ਬੱਜਰੀ, ਸੀਮੈਂਟ, ਸਰਗਾ ਸਭ ਕਾਸੇ ਦੀ ਲੋੜ ਆ ਜੀ, ਪੈਸੇ ਦੀ ਵੀ ਲੋੜ ਆ ਜੀ, ਇੱਟ ਦੀ ਵੀ ਲੋੜ ਆ।
ਜੀ
ਉਹਨਾਂ ਨੂੰ ਜੀ ਹੁਣ ਵੇਖ ਰਹੇ ਆ ਜਿਹੜੇ, ਉਹਨਾਂ ਨੂੰ ਇਹੀ ਕਹਾਂਗੇ ਵੀ ਸਭ ਤੋਂ ਜ਼ਿਆਦਾ ਮੰਨ ਵੀ ਬਹੁਤ ਜ਼ਿਆਦਾ ਦਾਨ ਕਰੋ ਜੀ ਇੱਥੇ।
ਜੀ ਜੀ।
ਪੈਸਾ ਵੀ ਆਉਣਾ ਚਾਹੀਦਾ ਹੈਗਾ ਤੇ ਇੱਟ ਵੀ ਆਉਣੀ ਚਾਹੀਦੀ ਹੈ, ਸਰਗਾ ਵੀ ਆਉਣਾ ਚਾਹੀਦਾ ਜੀ, ਸਭ ਕਾਸੇ ਦੀ ਲੋੜ ਆ ਜੀ।
ਗਊ ਵੰਸ਼ ਨੂੰ ਵੀ ਬਚਾਇਆ ਜਾ ਸਕੇ।
ਹਾਂ, ਗਊ ਵੰਸ਼ ਨੂੰ ਜੀ ਬਚਾਇਆ ਜਾ ਸਕਦਾ ਜੀ।